ਅਸੀਂ ਆਏ ਹਾਂ ਸ਼ਹਿਰ ਦੇ ਨਾਰਦਾਨਾ ਚੌਂਕ, ਜਿੱਥੇ ਕਿ 32 ਨੰਬਰ ਸਕੂਲ ਵਿਖੇ ਵੋਟਾਂ ਪੈ ਰਹੀਆਂ। ਦੇਸ਼ ਦੇ ਵਿੱਚ ਕਿਵੇਂ ਦਾ ਪ੍ਰਧਾਨ ਮੰਤਰੀ?
ਇਸ ਦੇ ਵਿੱਚ ਤਾਂ ਮੋਦੀ ਨਹੀਂ ਚਾਹੀਦਾ, ਬਾਕੀ ਜਿਹੜਾ ਮਰਜ਼ੀ ਆ ਜਾਵੇ।
ਸਲੋ ਨਹੀਂ ਚੱਲ ਰਹੀ, ਠੀਕ ਪੋਲਿੰਗ ਚੱਲ ਰਹੀ ਹੈ, ਬਹੁਤ ਵਧੀਆ ਪੋਲਿੰਗ ਹੋ ਰਹੀ ਹੈ, ਮੌਸਮ ਬਹੁਤ ਵਧੀਆ ਹੈ।
ਵੋਟਰ ਆਉਂਦਾ, ਆਪਣੀ ਵੋਟ ਪਰਚੀ ਲੈ ਕੇ ਆਰਾਮ ਨਾਲ ਵੋਟ ਪਾ ਕੇ ਚਲਾ ਜਾਂਦਾ ਹੈਗਾ।
ਕਿਵੇਂ ਦੇ ਉਮੀਦਵਾਰ ਭਾਲਦੇ ਹੋ ਇੰਡੀਆ ਨੂੰ, ਜਿਹੜਾ ਕਿ ਦੇਸ਼ ਨੂੰ ਚਲਾ?
ਕਿ ਵਧੀਆ ਹੀ ਆਉਣ ਕੋਈ ਵੀ ਹੈ ਜਿਹੜੇ ਪਹਿਲਾਂ ਤਾਂ ਲਾਸਟ ਟਾਈਮ ਕੋਈ ਬੈਨੀਫਿਟ ਨਹੀਂ ਮਿਲਿਆ ਹੈਗਾ।
ਨੌਕਰੀਆਂ ਨਹੀਂ ਮਿਲਦੀਆਂ, ਕੁਛ ਨਹੀਂ ਮਿਲਦਾ ਹੈਗਾ, ਕੋਈ ਰੁਜ਼ਗਾਰ ਨਹੀਂ ਹੈਗਾ, ਕੁਛ ਬੱਚਿਆਂ ਦਾ ਕੋਈ ਉਹ ਨਹੀਂ ਹੈਗਾ, ਕੋਈ ਅੱਛਾ ਆਵੇ।
ਅਸੀਂ ਵੋਟ ਵੀ ਝਾੜੂ ਨੂੰ ਪਾ ਕੇ ਆਏ ਹਾਂ। ਸਾਨੂੰ ਪੱਕੀ ਉਮੀਦ ਹੈ ਵੀ ਡਾਕਟਰ ਬਲਬੀਰ ਸਿੰਘ ਜੀ ਜਿੱਤਣਗੇ।
ਅਸੀਂ ਆਏ ਹਾਂ ਸ਼ਹਿਰ ਦੇ ਨਾਰਦਾਨਾ ਚੌਂਕ, ਜਿੱਥੇ ਕਿ 32 ਨੰਬਰ ਸਕੂਲ ਵਿਖੇ ਵੋਟਾਂ ਪੈ ਰਹੀਆਂ ਨੇ। ਪਰ ਪਹਿਲਾਂ ਅਸੀਂ ਤੁਹਾਨੂੰ ਵੱਖ-ਵੱਖ ਪਾਰਟੀ ਉਮੀਦਵਾਰਾਂ ਦੇ ਜਿਹੜੇ ਟੈਂਟ ਲੱਗੇ ਪਏ ਆ, ਉੱਥੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤਸਵੀਰ। ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਹੈਗੇ ਆ, ਕਿਉਂਕਿ ਉਰੀ ਇਹਨਾਂ ਦੇ ਜਿਹੜੇ ਵੋਟਰ ਹੈਗੇ ਆ, ਉਰੋਂ ਲਿਸਟਾਂ ਬਣ ਕੇ ਉਰੋਂ ਲਿਸਟ 'ਚ ਵੋਟਰ ਸੂਚੀ ਤਿਆਰ ਕਰਕੇ ਅੱਗੇ ਜਾਣਗੇ। ਸੋ ਅਸੀਂ ਗੱਲ ਵੀ ਕਰਦੇ ਇਹਨਾਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਹੈਗੇ ਆ, ਜਿਹੜੇ ਵਰਕਰ ਹੈਗੇ ਆ ਜਾਂ ਜਿਹੜੇ ਸੀਨੀਅਰ ਆਗੂ ਹੈਗੇ। ਬਾਬੂ ਸਿੰਘ ਜੀ, ਕਿਵੇਂ ਦੀ ਪੋਲਿੰਗ ਚੱਲ ਰਹੀ ਹੈ, ਕਿਵੇਂ ਕਿਵੇਂ ਦੀ?
ਪੋਲਿੰਗ ਬਿਲਕੁਲ ਠੀਕ ਚੱਲ ਰਹੀ ਹੈ ਜੀ, ਕੋਈ ਸਲੋ ਨਹੀਂ ਚੱਲ ਰਹੀ, ਠੀਕ ਪੋਲਿੰਗ ਚੱਲ ਰਹੀ ਹੈ, ਬਹੁਤ ਵਧੀਆ ਪੋਲਿੰਗ ਹੋ ਰਹੀ ਹੈ, ਮੌਸਮ ਬਹੁਤ ਵਧੀਆ ਹੈ ਤੇ ਪੋਲਿੰਗ ਬਹੁਤ ਅੱਛੀ ਹੋ ਰਹੀ ਹੈ।
ਲੋਕਾਂ ਦਾ ਪਿਆਰ ਮਿਲ ਰਿਹਾ ਤੁਹਾਨੂੰ?
ਪੂਰਾ ਪਿਆਰ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ, ਬਾਕੀ ਦੇ ਵਿਹਲੇ ਹੀ ਬੈਠੇ ਆ, ਕਾਂਗਰਸ ਵਾਲੇ ਦੂਜੇ ਤੀਜੇ ਸਭ ਵਿਹਲੇ ਬੈਠੇ ਆ, ਉਹਦੇ ਵਾਹਿਗੁਰੂ ਦੀ ਕਿਰਪਾ ਬੜੀ।
ਲੋਕ
ਉਤਸ਼ਾਹ ਵੋਟਾਂ ਪਾਉਣ ਚ ਆਮ ਆਦਮੀ ਪਾਰਟੀ ਚ ਨਾ, ਤਾਂ ਕਿ ਬਿਜਲੀ ਫ੍ਰੀ ਹੈ, ਅੱਗੋਂ 1100 ਪੈਨਸ਼ਨ ਆ ਰਹੀ ਉਹ ਫ੍ਰੀ ਹੈ, ਗੌਰਮੈਂਟ ਦਾ ਫਾਇਦਾ ਹੀ ਫਾਇਦਾ ਹੈ। ਜੇ ਦੂਜੇ ਪਾਸੇ ਵੋਟ ਜਾਂਦੀ ਕੰਮ ਤਾਂ ਹੀ ਦੁਨੀਆ ਸਾਡੇ ਨਾਲ ਜੁੜੀ ਪਈ ਹੈ।
ਹਾਂਜੀ ਸਰ, ਤੁਸੀਂ ਕੀ ਕਹੋਗੇ?
ਇਹ ਸ਼ਾਂਤਮਈ ਵੋਟਾਂ ਪੈ ਰਹੀਆਂ ਨੇ ਇੱਥੇ, ਬਹੁਤ ਹੀ ਸ਼ਾਂਤਮਈ ਮਾਹੌਲ ਹੈ, ਸਾਰੇ ਆਪਣੇ ਆਪਣੇ ਬੂਥਾਂ 'ਤੇ ਬੈਠੇ ਹੋਏ ਨੇ। ਵੋਟਰ ਆਉਂਦਾ, ਆਪਣੀ ਵੋਟ ਪਰਚੀ ਲੈ ਕੇ ਆਰਾਮ ਨਾਲ ਵੋਟ ਪਾ ਕੇ ਚਲਾ ਜਾਂਦਾ ਹੈਗਾ। ਇਸ ਤੋਂ ਹੋਰ ਕੋਈ ਸਿੰਪਲ ਹੋਰ ਨਹੀਂ ਹੋਣਾ ਚਾਹੀਦਾ।
ਭਾਈਚਾਰਕ ਹੈਗੀ ਹੈ ਮਤਲਬ।
ਹਾਂ, ਬਹੁਤ ਬਹੁਤ ਬਹੁਤ।
ਸੋ ਬਿਲਕੁਲ ਇੱਧਰ ਆਮ ਆਦਮੀ ਪਾਰਟੀ ਦਾ ਹੋ ਗਿਆ ਔਰ ਇੱਧਰ ਅਕਾਲੀ ਦਲ ਦਾ। ਬੇਸ਼ੱਕ ਵੋਟਾਂ ਦਾ ਦਿਨ ਹੈ, ਪਰ ਜਿਹੜੀ ਆਪਸੀ ਭਾਈਚਾਰਾ ਹੈਗਾ ਇਹਨਾਂ ਦਾ, ਉਹ ਬਿਲਕੁਲ ਅਕਾਲੀ ਦਲ ਦੇ ਬੈਠੇ ਆ, ਜਿਹੜੇ ਅਕਾਲੀ ਦਲ ਇੱਧਰ ਬੀਜੇਪੀ ਦੇ ਹੋ ਗਏ, ਕਿਉਂਕਿ ਉਰੇ ਤੋਂ ਹੀ ਬੀਜੇਪੀ ਔਰ ਕਾਂਗਰਸ, ਕਿਉਂਕਿ ਪੰਜਾਬ 'ਚ ਇਸ ਵਾਰ ਪਹਿਲੀ ਵਾਰ ਹੋਇਆ ਕਿ ਚਾਰ ਪਾਰਟੀਆਂ ਨਹੀਂ, ਹਮੇਸ਼ਾ ਬੀਜੇਪੀ ਔਰ ਅਕਾਲੀ ਦਲ ਹਮੇਸ਼ਾ ਗਠਬੰਧਨ ਹੁੰਦਾ ਸੀ ਇਹਨਾਂ ਦਾ, ਇੱਕੋ ਹੀ ਟੈਂਟ ਲੱਗਦੇ, ਪਰ ਅੱਜ ਇਸ ਵਾਰ ਇਹ ਵੱਖਰੇ ਵੱਖਰੇ। ਪਹਿਲਾਂ ਬੇਸ਼ੱਕ ਭਰਾ ਭਰਾ ਹੁੰਦੇ ਸੀ, ਪਰ ਇਸ ਵਾਰ ਇਲੈਕਸ਼ਨ ਦੇ ਵਿੱਚ ਇਹ ਭਰਾ ਜਿਹੜੇ ਕਿ ਆਪਸ ਦੇ ਵਿੱਚ ਵੰਡ ਹੋ ਗਈ ਹੈ ਇਹਨਾਂ ਦੀ। ਬੀਜੇਪੀ ਜਿਹੜੀ ਆਪਣੀ ਹੈ ਔਰ ਅਕਾਲੀ ਦਲ ਜਿਹੜਾ ਆਪਣਾ ਹੈ। ਬੇਸ਼ੱਕ ਇਹ ਹਮੇਸ਼ਾ ਇਕੱਠੇ ਹੁੰਦੇ ਸੀ, ਪਰ ਇਹ ਜਿਹੜਾ ਸ਼ਹਿਰ ਦਾ ਇਹ ਕਿਉਂਕਿ ਇਹ ਭਾਈਚਾਰਕ ਇਹਨਾਂ ਦੀ ਸਾਂਝ ਹੈ, ਬੇਸ਼ੱਕ ਇੱਧਰ ਵੀ ਦੇਖੋ, ਇੱਧਰ ਕਾਂਗਰਸ ਹੈ। ਬੇਸ਼ੱਕ ਇੱਧਰ ਮਤਲਬ ਹਲਚਲ ਇੱਧਰ ਕਾਂਗਰਸ ਦੇ ਹੈਗੇ ਆ, ਕਾਂਗਰਸ ਦਾ ਵੀ ਚੱਲ ਰਿਹਾ ਹੈਗਾ ਜਿਹੜਾ ਕਿ। ਔਰ ਇਸ ਤੋਂ ਅੱਗੇ ਜਿਹੜੇ ਵੋਟਰ ਵੋਟ ਪਾ ਕੇ ਆਏ ਹੋ ਜੀ, ਕਿਵੇਂ ਦੇ ਉਮੀਦਵਾਰ ਭਾਲਦੇ ਹੋ ਇੰਡੀਆ ਨੂੰ ਜਿਹੜਾ ਕਿ ਦੇਸ਼ ਨੂੰ ਚਲਾਵੇ?
ਵਧੀਆ ਹੀ ਹੋਣੇ ਚਾਹੀਦੇ ਆ ਸਰ।
ਕੀ ਉਮੀਦ ਸੋਚ ਕੇ ਪਾ ਕੇ ਆਏ ਹੋ? ਬਹੁਤ ਸਾਲ ਤੋਂ ਬੜੀ ਵਾਰ ਤੁਸੀਂ ਵੋਟਾਂ ਪਾਈਆਂ ਹੋਈਆਂ, ਕਿਵੇਂ ਦਾ ਲੱਗਦਾ?
ਹਾਂਜੀ। ਬਹੁਤ ਇਸ ਵਾਰ ਹੈ ਕਿ ਵਧੀਆ ਹੀ ਆਉਣ ਕੋਈ ਵੀ ਹੈ ਜਿਹੜੇ ਪਹਿਲਾਂ ਤਾਂ ਲਾਸਟ ਟਾਈਮ ਕੋਈ ਬੈਨੀਫਿਟ ਨਹੀਂ ਮਿਲਿਆ ਹੈਗਾ, ਜਿਵੇਂ ਆਮ ਆਦਮੀ ਦਾ ਹੀ ਲਾ ਲਓ, ਨਹੀਂ ਉਹ ਮਿਲਿਆ ਸਾਨੂੰ ਕੁਛ ਵੀ।
ਉਹ ਚਲੋ ਤੁਹਾਡਾ ਅਧਿਕਾਰ ਹੈ, ਤੁਸੀਂ ਬਿਲਕੁਲ।
ਹਾਂਜੀ ਹਾਂ, ਮਹਿੰਗਾਈ ਵੱਧਦੀ ਹੋਈ ਜਾ ਰਹੀ ਹੈ, ਕੋਈ ਉਹ ਨਹੀਂ ਹੋਇਆ ਹੈਗਾ। ਬਟ ਇਹ ਹੈ ਕਿ ਵੋਟ ਤਾਂ ਪਾਣੀ ਹੀ ਪਾਣੀ ਹੈ, ਉਹ ਅਸੀਂ ਪਾਤੀ।
ਆਂਟੀ ਜੀ, ਤੁਸੀਂ ਵੀ ਪਾ ਕੇ ਆਏ ਹੋ ਜੀ, ਕਿਵੇਂ ਦਾ ਉਮੀਦਵਾਰ ਭਾਲਦਾ ਕਿ ਜਿਹੜਾ ਦੇਸ਼ ਨੂੰ ਕਰੇ, ਕੀ ਤੁਹਾਡੀ ਰਾਏ ਹੈ?
ਹਾਂਜੀ। ਤਰੱਕੀ ਹੋਵੇ। ਹਾਂ, ਮਹਿੰਗਾਈ ਬਹੁਤ ਹੁੰਦੀ ਜਾ ਰਹੀ ਆ, ਕੋਈ ਨੌਕਰੀਆਂ ਨਹੀਂ ਮਿਲਦੀਆਂ, ਕੁਛ ਨਹੀਂ ਮਿਲਦਾ ਹੈਗਾ, ਕੋਈ ਰੁਜ਼ਗਾਰ ਨਹੀਂ ਹੈਗਾ, ਕੁਛ ਬੱਚਿਆਂ ਦਾ ਕੋਈ ਉਹ ਨਹੀਂ ਹੈਗਾ। ਕੋਈ ਅੱਛਾ ਆਵੇ, ਹੁਣ ਤਾਂ ਕੋਈ ਵੀ ਨਹੀਂ ਆ ਰਿਹਾ ਅੱਛਾ।
ਸਾਰੇ ਹੀ ਇਵੇਂ ਦੇ ਆ।
ਸਾਰੇ ਹੀ ਐਵੇਂ ਦੇ ਨੇ।
ਸੋ ਬਿਲਕੁਲ ਇਹਨਾਂ ਦੇ ਆਪਣੇ ਆਪਣੇ ਵਿਚਾਰ ਆ। ਮੈਂ ਤੁਹਾਨੂੰ ਅੱਗੇ ਦਿਖਾਣਾ, ਕਿਉਂਕਿ ਇਹ ਸ਼ਹਿਰ ਦੀ ਉਹ ਮਤਲਬ 32 ਨੰਬਰ ਸਕੂਲ ਹੈ ਜਿਹੜੀ ਕਿ ਹਮੇਸ਼ਾ ਚਰਚਾ ਵਿੱਚ ਰਹਿੰਦੀ ਹੈ। ਤਸਵੀਰ ਵੀ ਹੈਗੀ ਹੈ, ਬੇਸ਼ੱਕ ਇਸ ਤੋਂ ਦੂਰ ਪੋਲਿੰਗ ਬੂਥ ਵੀ ਲੱਗੇ ਹੋਏ ਆ, ਪਰ ਜਿਹੜੀ ਅੱਗੇ ਵੋਟਾਂ ਵੀ ਪੈ ਰਹੀਆਂ, ਲੋਕ ਜਿਹੜੇ ਕਿ ਕਿਉਂਕਿ ਇਸ ਟਾਈਮ ਹੁਣ ਗਰਮੀ ਹੋਣ ਲੱਗੀ ਹੈ, ਸਵੇਰ ਦੇ ਵਿੱਚ ਵੋਟਰਾਂ ਦੇ ਵਿੱਚ ਬੜੀ ਭਾਰਾ ਉਤਸ਼ਾਹ ਸੀ, ਜਿਹੜੇ ਕਿ ਤੁਸੀਂ ਆਪਣਾ ਵੋਟਰ, ਕਿਉਂਕਿ ਮੌਸਮ ਠੰਡਾ ਸੀ, ਸਵੇਰ ਦੀ ਆਪਣੀ ਵੋਟ ਪਾਉਣ ਵੀ ਆ ਰਹੇ ਸੀ, ਪਰ ਹੁਣ ਵੀ ਤਾਦਾਦ ਜਿਹੜੀ ਲੋਕਾਂ ਦੀ ਆ ਰਹੀ ਹੈ। ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਂਟੀ ਜੀ, ਵੋਟ ਪਾਏ ਜੀ? ਪਰਚੀ ਲੈਣ ਗਏ। ਬਿਲਕੁਲ, ਕੋਈ ਅਜੇ ਪਰਚੀ ਲੈਣ ਗਿਆ। ਸੋ ਇਹ ਦੋ ਸਕੂਲ ਹੈ ਜਿੱਥੇ ਵੋਟ ਪੈਂਦੀ ਹੈ। ਇੱਕ ਹੈ ਵਿਧਾਨ ਸਭਾ ਚੋਣ ਹੈਗਾ ਜੀ ਇਹ ਬੂਥ ਨੰਬਰ। ਹਾਂਜੀ ਅੰਕਲ ਜੀ, ਵੋਟ ਪਾਇਆ ਜੀ? ਕਿਵੇਂ ਦਾ ਉਮੀਦਵਾਰ ਚਾਹੁੰਦੇ ਹੋ
ਅਸੀਂ ਆਪਣੇ ਸ਼ਹਿਰ ਦਾ ਉਮੀਦਵਾਰ ਚਾਹਾਂਗੇ।
ਜੀ?
ਹਾਂ,
ਦੇਸ਼ ਨੂੰ ਕਿਵੇਂ ਦਾ ਚਾਹੁੰਦੇ ਹੋ? ਦੇਸ਼ ਦੇ ਵਿੱਚ ਕਿਵੇਂ ਦਾ ਪ੍ਰਧਾਨ ਮੰਤਰੀ ਚਾਹੁੰਦੇ ਹੋ?
ਦੇਸ਼ ਦੇ ਵਿੱਚ ਤਾਂ ਮੋਦੀ ਨਹੀਂ ਚਾਹੀਦਾ, ਬਾਕੀ ਜਿਹੜਾ ਮਰਜ਼ੀ ਆ ਜਾਏ।
ਜੀ ਬਿਲਕੁਲ ਬਿਲਕੁਲ। ਹਾਂਜੀ, ਤੁਸੀਂ ਵੀ ਪਾ ਕੇ ਆਏ ਜੀ ਵੋਟ? ਕਿਵੇਂ ਦਾ ਉਮੀਦਵਾਰ ਭਾਲਦੇ ਹੋ ਦੇਸ਼ ਨੂੰ?
ਅਸੀਂ ਬਹੁਤ ਵਧੀਆ ਉਮੀਦਵਾਰ ਭਾਲਦੇ ਹਾਂ ਜੀ। ਝਾੜੂ ਦੀ ਸਰਕਾਰ ਹੈ, ਸਾਨੂੰ ਬਹੁਤ ਕੁਝ ਮਿਲਿਆ। ਉਹਦੇ ਵਿਚਕਾਰ ਬਿਜਲੀ ਵੀ ਫ੍ਰੀ ਹੈ ਸਾਡੇ ਲਈ, ਬਹੁਤ ਸਹੂਲਤਾਂ ਹੈ। ਅਸੀਂ ਵੋਟ ਵੀ ਝਾੜੂ ਨੂੰ ਪਾ ਕੇ ਆਏ ਹਾਂ। ਸਾਨੂੰ ਪੱਕੀ ਉਮੀਦ ਹੈ ਵੀ ਡਾਕਟਰ ਬਲਬੀਰ ਸਿੰਘ ਜੀ ਜਿੱਤਣਗੇ, ਸਾਡੇ ਪਟਿਆਲੇ ਦਾ ਵਿਕਾਸ ਕਰਨਗੇ ਜੀ।
ਬਿਲਕੁਲ। ਆਂਟੀ, ਤੁਸੀਂ ਵੀ ਪਾ ਕੇ ਆਏ ਹੋ? ਬਿਲਕੁਲ, ਇੱਕ ਵੋਟ ਪਾ ਕੇ ਆਏ। ਕਿਵੇਂ ਦਾ ਚਾਹੁੰਦੇ ਹੋ ਉਮੀਦਵਾਰ?
ਬਸ ਜੋ ਇਹਨੇ ਬੇਟੇ ਨੇ ਕਿਹਾ ਉਹੀ। ਹਾਂਜੀ, ਝਾੜੂ ਹੀ। ਹਾਂਜੀ, ਝਾੜੂ।
ਬਿਲਕੁਲ, ਤੁਹਾਡੇ ਆਪਦੇ ਆਪਦੇ ਵਿਚਾਰ ਹੈਗੇ ਆ ਇਹ, ਕਿਉਂਕਿ ਸਰਕਾਰ ਜਿਹੜੀ ਪੰਜਾਬ ਸਰਕਾਰ ਵੀ ਹੈਗੀ ਆ, ਉਹ ਵੀ ਉਹ ਕਰ ਰਹੀ ਹੈ। ਤੁਸੀਂ ਇਹ ਤਸਵੀਰਾਂ ਵੀ ਦੇਖਦੇ ਹੋ, ਹੈਂਡੀਕੈਪਟ ਜਿਹੜੇ ਬਜ਼ੁਰਗ ਲੋਕ ਹੈ ਉਹ ਵੀ ਆ ਰਹੇ ਆ। ਉਰੇ ਤੋਂ ਪਰਚੀ ਦੇਖ ਕੇ ਅੰਦਰ ਜਾਣ ਦੇ ਰਹੇ ਨੇ, ਕਿਉਂਕਿ ਇਹ ਬੂਥ ਹੈ ਔਰ ਬੇਸ਼ੱਕ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪੂਰਾ ਸੁਵਿਧਾ ਦੇ ਇੰਤਜ਼ਾਮ ਕੀਤੇ ਗਏ ਨੇ।
ਅਸੀਂ ਇੱਧਰ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਅੰਕਲ ਜੀ ਜਿਹੜੇ ਆ ਰਹੇ ਨੇ, ਕਿਉਂਕਿ ਬਹੁਤ ਬਹੁਤ ਤਜਰਬੇ ਹੋ ਗਏ ਇਹਨਾਂ ਦੇ ਵੀ, ਕਿਉਂਕਿ ਇਹ ਵੀ ਹਰ ਵੋਟਾਂ ਪਾ ਰਹੇ ਆ ਰਹੇ ਨੇ, ਪਰ ਲੋਕਾਂ ਦੀ ਆਪਣੀ ਆਪਣੀ ਰਾਏ ਹੈ। ਜਿਵੇਂ ਵੀ ਵੋਟ ਪਾਉਣ ਦਾ ਤੁਹਾਡਾ ਹੱਕ ਹੈਗਾ, ਅਧਿਕਾਰ ਹੈਗਾ। ਅੰਕਲ ਜੀ, ਸਤਿ ਸ਼੍ਰੀ ਅਕਾਲ। ਵੋਟ ਪਾਇਆ ਜੀ?
ਹਾਂਜੀ।
ਕਿਵੇਂ ਦਾ ਉਮੀਦਵਾਰ ਭਾਲਦੇ ਹੋ? ਤੁਹਾਡੀ ਉਮੀਦਵਾਰ ਕਿਵੇਂ ਦਾ ਭਾਲਦੇ ਹੋ?
ਇਹ ਨਹੀਂ ਸੋਚ।
ਪਾਇਆ ਤੁਸੀਂ? ਬਿਲਕੁਲ ਬਿਲਕੁਲ।
ਰਿਕਸ਼ਾ ਚਾਹੀਦਾ, ਰਿਕਸ਼ਾ। ਹਾਂ।
ਕੋਈ ਨਾ, ਮਿਲ ਜਾਂਦਾ ਜੀ, ਆ ਜਾਂਦਾ ਉਰੇ ਪ੍ਰਸ਼ਾਸਨ ਵੱਲੋਂ। ਸੋ ਬਿਲਕੁਲ ਇਹ ਇੱਧਰ ਸੁਰੱਖਿਆ ਇੱਧਰ ਨਾਲ ਜਿਹੜਾ ਇੱਧਰ ਵੀ ਹੈ ਤੇ ਇੱਧਰ ਵੀ ਇੱਕ ਬੂਥ ਹੈਗਾ, ਦੋ ਬੂਥ ਹੈਗੇ ਆ ਜਿਹੜੇ ਕਿ ਉਰੇ ਇੱਕ ਇਹ ਹੋ ਗਿਆ ਤੇ ਇੱਧਰ ਇੱਕ ਆਹ ਬੂਥ ਹੈਗਾ ਗੌਰਮੈਂਟ ਇਸ ਨੂੰ 32 ਨੰਬਰ ਸਕੂਲ ਦਾ। ਇਹ ਬਹੁਤ ਹੀ ਮਤਲਬ ਮੇਨ ਬੂਥ ਹੈਗਾ ਇਹ ਜਿਹੜਾ ਕਿ ਪਟਿਆਲੇ ਸ਼ਹਿਰ ਦਾ, ਕਿਉਂਕਿ ਇੱਥੇ ਹਮੇਸ਼ਾ ਹੀ ਕੋਈ ਚਰਚਾ ਦੇ ਵਿੱਚ ਰਹਿੰਦਾ, ਭਾਵੇਂ ਉਹ ਕਿ ਕਦੀ ਵੀ ਕੋਈ ਲੜਾਈ ਝਗੜਾ ਦਾ ਹੋਵੇ, ਕਿਉਂਕਿ ਇਹ ਉਹ ਸ਼ਹਿਰ ਦੀ ਮੇਨ ਵੋਟ ਜਿਹੜੀ ਹੁੰਦੀ ਹੈ ਉਰੇ 32 ਨੰਬਰ ਸਕੂਲ 'ਚ ਪੈਂਦੀ ਹੈ। ਸੋ ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਲੋਕ ਜਿਹੜੇ ਕਿ ਵੋਟ ਪਾ ਪਾ ਕੇ ਆ ਰਹੇ ਨੇ। ਇੱਧਰ ਸੁਰੱਖਿਆ ਇੰਤਜ਼ਾਮ ਹੈ, ਪੈਰਾਮਿਲਟਰੀ ਫੋਰਸ ਦੇ ਅਧਿਕਾਰੀ ਵੀ ਲੱਗੇ ਪਏ ਆ। ਬਾਹਰ ਆ ਜਾਓ। ਓਕੇ ਓਕੇ। ਸੋ ਆਪ ਆ ਜਾਓ। ਸੋ ਬਿਲਕੁਲ ਆਪਣੀ ਆਪਣੀ ਡਿਊਟੀ ਦੇ ਇਹਨਾਂ ਦਾ ਵੀ ਉਹ ਹੈ, ਜਿਹੜੇ I card ਹੁੰਦੇ ਆ, ਪਰ ਇਹ ਜਿਹੜੀ ਗਾਈਡਲਾਈਨਸ ਹੈਗੀ ਆ ਭਾਰਤੀ ਚੋਣ ਕਮਿਸ਼ਨਰ ਦੀ, ਠੀਕ ਹੈ, ਕਰਤਾਰ ਵਿੱਚ ਰਹੋ, ਇਹ ਬੋਰਡ ਲੱਗੇ ਹੋਏ ਆ, ਸੁਰੱਖਿਆ ਮੁਲਾਜ਼ਮ ਖੜੇ ਨੇ। ਵੋਟ ਬੜੇ ਆਰਾਮ ਦੇ ਨਾਲ ਪੋਲਿੰਗ ਚੱਲ ਰਹੀ ਆ, ਲੋਕ ਆ ਰਹੇ ਨੇ, ਜਾ ਰਹੇ ਨੇ, ਕਿਉਂਕਿ ਹਜੇ ਸਵੇਰ ਦਾ ਮੌਸਮ ਠੰਡਾ ਸੀ, ਪਰ ਹੁਣ ਜਿਉਂ ਜਿਉਂ ਗਰਮੀ ਹੋਣ ਲੱਗੀ ਆ, ਪਰ ਜਿਹੜੀ ਲੋਕਾਂ ਦੇ ਵੋਟਰਾਂ 'ਚ ਉਤਸ਼ਾਹਿਤ ਹੈਗਾ, ਲੋਕ ਵੋਟ ਪਾ ਕੇ ਆ ਰਹੇ ਨੇ, ਉਹਦਾ ਬਹੁਤ ਹੀ ਵੱਡਾ ਉਹਨਾਂ 'ਚ ਹੋਇਆ। ਅਸੀਂ ਤੁਹਾਨੂੰ ਇੱਧਰ ਵੀ ਇੱਕ ਪੋਲਿੰਗ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਜਿਹੜੇ ਟੈਂਟ ਲੱਗੇ ਪਏ ਹੈਗੇ ਆ, ਇੱਧਰ ਵੀ ਤੁਸੀਂ ਦੇਖ ਰਹੇ ਹੋ ਕਿ ਇੱਧਰ ਵੀ ਬੇਸ਼ੱਕ ਅਜੇ ਸਾਇਲੈਂਟ ਵੋਟ ਵੀ ਪੈ ਰਹੀ ਹੈ ਜਾਂ ਜਿਵੇਂ ਵੀ, ਕਿਉਂਕਿ ਵੋਟਰ ਜਿਹੜਾ ਹੈਗਾ ਹੁਣ ਹੌਲੀ ਹੌਲੀ ਆਪਣੇ ਆਪਣੇ ਘਰੋਂ ਆ ਰਿਹਾ, ਵੋਟ ਪਾਉਣ ਦੇ ਲਈ ਆ ਵੀ ਰਹੇ ਨੇ। ਸੋ ਤਸਵੀਰ ਵੀ ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਜਿਹੜਾ ਕਿ 32 ਨੰਬਰ ਸਕੂਲ ਨਾਰਦਾਨਾ ਚੌਂਕ ਦਾ ਇਲਾਕਾ ਹੈਗਾ, ਜਿੱਥੇ ਦੇ ਅਸੀਂ ਤੁਹਾਨੂੰ ਹਾਲਾਤ ਦਿਖਾਏ ਨੇ ਕਿ ਵੋਟਰ ਜਿਹੜੇ ਹੈਗੇ ਆਪਣੀ ਆਪਣੀ ਵੋਟ ਪਾ ਕੇ ਆ ਰਹੇ ਨੇ।